ਸਾਰੇ ਸਰੋਤਿਆਂ ਦਾ ਸਾਡੇ ਚੈਨਲ ਵਿੱਚ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ ਜੰਗਲ ਤੋਂ ਪਰਾਂ। ਇਸ ਕਹਾਣੀ ਵਿੱਚ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਜੰਗਲ ਦੇ ਲੋਕ ਆਪਣਾ ਜੀਵਨ ਬਤੀਤ ਕਰਦੇ ਹਨ ਤੇ ਕਿਸ ਤਰ੍ਹਾਂ ਉਹਨਾਂ ਨੂੰ ਵੀ ਹੁੰਦਾ ਹੈ ਕਿ ਅਸੀਂ ਇਸ ਜੰਗਲ ਤੋਂ ਬਾਹਰ ਜਾ ਕੇ ਦੇਖੀਏ ਕਿ ਇਸ ਤੋਂ ਬਾਹਰ ਕਿਸ ਤਰ੍ਹਾਂ ਦੀ ਦੁਨੀਆ ਹੈ। ਅੱਜ ਅਸੀਂ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਉਹ ਸਭ ਕੁਝ ਦੱਸਾਂਗੇ। ਆਓ ਹੁਣ ਅਸੀਂ ਤੁਹਾਨੂੰ ਵੀਡੀਓ ਦੇ ਵੱਲ ਲੈ ਕੇ ਜਾਂਦੇ ਹਾਂ। ਇਹ ਕਹਾਣੀ ਹੈ ਨੀਲਗਿਰੀ ਪਹਾੜਾਂ ਦੇ ਜੰਗਲਾਂ ਦੀ ਜਾਈ ਸੀਤਾ ਰਤਨਾਮਲ ਦੀ, ਜੋ ਜੰਗਲ ਵਿੱਚ ਆਦੀਵਾਸੀ ਇਰੂਲਾ ਕਬੀਲੇ ਵਿੱਚ ਰਹਿੰਦੀ ਸੀ। ਸ਼ੁਰੂ ਤੋਂ ਹੀ ਕਬੀਲੇ ਦੇ ਲੋਕਾਂ ਨੇ ਸਿਰਫ ਇਹੀ ਮਹਿਸੂਸ ਕੀਤਾ ਸੀ ਕਿ ਜੰਗਲ ਤੋਂ ਪਰਾਂ ਕੁਝ ਵੀ ਨਹੀਂ, ਕੋਈ ਦੁਨੀਆ ਨਹੀਂ। ਜੰਗਲ ਤੋਂ ਬਾਹਰ ਜਾਣ ਤੋਂ ਵੀ ਉਹਨਾਂ ਨੂੰ ਸਖਤ ਮਨਾਹੀ ਸੀ। ਜੰਗਲ ਤੋਂ ਬਾਹਰ ਕੀ ਹੈ, ਇਹਨਾਂ ਸਭ ਬਾਰੇ ਕਿਸੇ ਨੂੰ ਕੁਝ ਨਹੀਂ ਸੀ ਪਤਾ। ਕੋਈ ਵੀ ਜੰਗਲ ਤੋਂ ਬਾਹਰ ਜਾਣ ਦਾ ਹੀਆ ਨਾ ਕਰਦਾ, ਨਾ ਹੀ ਕਿਸੇ ਨੇ ਜੰਗਲ ਤੋਂ ਪਰਾਂ ਜਾ ਕੇ ਕਦੇ ਵੇਖਿਆ ਹੀ ਸੀ। ਕੁਦਰਤ ਦੀ ਗੋਦ ਵਿੱਚ ਪਲਦੀ ਮਾਂ ਵਿਹੂਣੀ ਸੀਤਾ ਆਪਣੇ ਅੱਪਾ ਜਾਣੀ ਕਿ ਆਪਣੇ ਪਿਤਾ ਦੀ ਲਾਡਲੀ ਧੀ ਸੀ। ਸੀਤਾ ਨੇ ਸ਼ੁਰੂ ਤੋਂ ਹੀ ਆਪਣੇ ਆਸ-ਪਾਸ ਜੰਗਲ ਤੇ ਉੱਚੇ-ਉੱਚੇ ਪਹਾੜ ਹੀ ਦੇਖੇ ਸਨ। ਨਿੱਕੇ ਹੁੰਦਿਆਂ ਤੋਂ ਹੀ ਜਾਣਿਆ ਸੀ ਕਿ ਜੰਗਲ ਤੋਂ ਪਰਾਂ ਹੋਰ ਕੋਈ ਸੰਸਾਰ ਨਹੀਂ ਅਤੇ ਪਰਬਤ ਦੀ ਅਖੀਰਲੀ ਟੀਸੀ ਤੇ ਉਹਨਾਂ ਦਾ ਦੇਵਤਾ ਰੰਗਾ ਨਿਵਾਸ ਕਰਦਾ ਹੈ, ਜੋ ਉਹਨਾਂ ਦਾ ਰੱਖਿਅਕ ਤੇ ਪਾਲਣਹਾਰ ਹੈ। ਜੰਗਲ ਤੋਂ ਬਾਹਰ ਕਿਤੇ ਹੋਰ ਜਾਣ ਦੀ ਦੇਵਤਾ ਰੰਗਾ ਨੇ ਸਖਤ ਮਨਾਹੀ ਕੀਤੀ ਹੋਈ ਸੀ। ਬਾਲੜੀ ਉਮਰ ਵਿੱਚ ਸੀਤਾ ਨੇ ਸਿਰਫ ਕੁਦਰਤ ਨੂੰ ਹੀ ਮਹਿਸੂਸ ਕੀਤਾ। ਇਸ ਕੁਦਰਤ ਵਿੱਚੋਂ ਉਸ ਨੂੰ ਇੰਜ ਹੀ ਮਹਿਸੂਸ ਹੁੰਦਾ ਜਿਵੇਂ ਉੱਚੇ-ਉੱਚੇ ਪਹਾੜ ਉਸ ਨੂੰ ਬੁਲਾਉਂਦੇ ਹੋਣ, ਉਹਨਾਂ ਤੋਂ ਪਾਰ ਜੋ ਕੁਝ ਵੀ ਹੈ ਉਹ ਵੇਖਣ ਲਈ ਉਸ ਨੂੰ ਆਖਦੇ ਹੋਣ। ਰੋਜ਼ ਹੀ ਸੀਤਾ ਦਿਨ ਵੇਲੇ ਦਰੱਖਤਾਂ ਦੀ ਛਾਂ ਹੇਠ ਬੈਠਦੀ, ਇਹ ਕੁਦਰਤ ਨੂੰ ਪਿਆਰ ਨਾਲ ਨਿਹਾਰਦੀ, ਘੰਟਿਆਂ ਬੱਧੀ ਇਹੀ ਸੋਚਦੀ ਕਿ ਜੰਗਲ ਤੋਂ ਪਰਾਂ ਕੀ ਹੈ। ਉਹ ਰੋਜ਼ ਇੰਜ ਮਹਿਸੂਸ ਕਰਦੀ ਜਿਵੇਂ ਇਹ ਪਹਾੜ, ਇਹ ਹਵਾਵਾਂ ਉਸ ਨੂੰ ਖਿੱਚ ਰਹੀਆਂ ਹਨ। ਸੀਤਾ ਦੇ ਖਿਆਲਾਂ ਨੇ ਉਥਲ ਮਚਾ ਰੱਖੀ ਸੀ। ਸੀਤਾ ਦਾ ਮਨ ਉਸ ਨੂੰ ਰੋਕ ਨਾ ਸਕਿਆ ਤੇ ਉਹ ਉੱਚੇ ਪਹਾੜੀ ਵੱਲ ਤੁਰ ਪਈ, ਜਿੱਥੇ ਰੰਗਾ ਦਾ ਸਥਾਨ ਸੀ। ਤੁਰਦੇ-ਤੁਰਦੇ ਉਹ ਘਰ ਤੋਂ ਦੂਰ ਚਲੀ ਗਈ। ਜੰਗਲ ਵਿੱਚ ਵੀ ਉਸ ਨੇ ਕਈ ਚੀਜ਼ਾਂ ਦੇਖੀਆਂ ਜੋ ਉਸ ਲਈ ਅਦਭੁਤ ਸਨ। ਉਸ ਨੇ ਇੱਕ ਜੰਗ ਖਾਧੇ ਲੋਹੇ ਦਾ ਪਹੀਆ ਦੇਖਿਆ ਜੋ ਉਸ ਲਈ ਇੱਕ ਅਜੂਬਾ ਤੇ ਅਦਭੁਤ ਚੀਜ਼ ਸੀ।
ਜੰਗਲ ਦੀ ਸਿਆਹ ਕਾਲੀ ਰਾਤ ਉਸ ਲਈ ਡਰਾਵਣੀ ਹੁੰਦੀ ਜਾ ਰਹੀ ਸੀ। ਉਹ ਭਟਕਦੀ ਮਸਾਂ ਹੀ ਘਰ ਪਹੁੰਚੀ। ਅਗਲੇ ਦਿਨ ਫਿਰ ਉਸ ਦਾ ਮਨ ਉਹਨਾਂ ਅਦਭੁਤ ਚੀਜ਼ਾਂ ਨੂੰ ਦੇਖਣ ਲਈ ਉਤਸੁਕ ਸੀ। ਉਸ ਨੂੰ ਉਤਸੁਕਤਾ ਲੱਗਣ ਲੱਗ ਗਈ ਕਿ ਹੋਰ ਕੀ ਹੈ ਜੰਗਲ ਦੇ ਉਸ ਪਾਰ। ਦੂਸਰੇ ਦਿਨ ਸੀਤਾ ਆਪਣੀ ਸਹੇਲੀ ਮਿੰਦੀ ਨੂੰ ਉਹ ਅਦਭੁਤ ਚੀਜ਼ਾਂ ਵਿਖਾਉਣ ਲਈ ਆਪਣੇ ਨਾਲ ਲੈ ਗਈ। ਜੰਗਲ ਵਿੱਚ ਤੁਰਦਿਆਂ ਹੋਇਆਂ ਅਚਾਨਕ ਸੀਤਾ ਇੱਕ ਡੂੰਘੇ ਟੋਏ ਵਿੱਚ ਡਿੱਗ ਪਈ। ਮਿੰਦੀ ਪਿੰਡ ਵੱਲ ਦੌੜ ਗਈ ਤੇ ਸੀਤਾ ਦੇ ਅੱਪਾ ਤੇ ਹੋਰ ਲੋਕਾਂ ਨੂੰ ਬੁਲਾ ਲਿਆਈ। ਬੜੀ ਮੁਸ਼ਕਲ ਨਾਲ ਸੀਤਾ ਨੂੰ ਉਸ ਟੋਏ ਵਿੱਚੋਂ ਬਾਹਰ ਕੱਢਿਆ ਗਿਆ। ਸੀਤਾ ਦੀਆਂ ਦੋਵੇਂ ਲੱਤਾਂ ਟੁੱਟ ਗਈਆਂ ਸਨ ਤੇ ਅੰਦਰਲਾ ਮਾਸ ਫਟ ਗਿਆ ਸੀ। ਪਿਛਲੇ ਭਾਗ ਉਸ ਦਾ ਅੱਪਾ ਉਸ ਨੂੰ ਵੈਦ ਕੋਲ ਲੈ ਗਿਆ। ਵੈਦ ਨੇ ਮਿੱਟੀ ਦਾ ਲੇਪ ਕਰ ਪੈਰ ਬੰਨ੍ਹ ਦਿੱਤੇ, ਪਰ ਕੋਈ ਆਰਾਮ ਨਾ ਮਿਲਿਆ। ਸੀਤਾ ਦੀ ਹਾਲਤ ਦਿਨੋਂ-ਦਿਨ ਵਿਗੜਦੀ ਜਾ ਰਹੀ ਸੀ। ਉਸ ਨੂੰ ਬਹੁਤ ਤੇਜ਼ ਬੁਖਾਰ ਹੋਣ ਲੱਗ ਪਿਆ। ਇੱਕ ਪਿਤਾ ਤੋਂ ਧੀ ਦੀ ਇਹ ਹਾਲਤ ਦੇਖੀ ਨਹੀਂ ਸੀ ਜਾਂਦੀ, ਪਰ ਉਹ ਬੇਬਸ ਸੀ ਕਿਉਂਕਿ ਉਸ ਜੰਗਲ ਤੋਂ ਬਾਹਰ ਨਹੀਂ ਸੀ ਜਾ ਸਕਦਾ। ਦਿਨੋਂ-ਦਿਨ ਵਿਗੜਦੀ ਹਾਲਤ ਦੇਖ ਪਿਤਾ ਨੇ ਆਪਣੀ ਧੀ ਨੂੰ ਬਚਾਉਣ ਲਈ ਪਹਿਲੀ ਵੇਰਾਂ ਜੰਗਲ ਤੋਂ ਪਾਰ ਜਾਣ ਦਾ ਹੌਸਲਾ ਕੀਤਾ। ਲੋਕਾਂ ਨੇ ਉਸ ਦਾ ਬਹੁਤ ਵਿਰੋਧ ਕੀਤਾ, ਉਸ ਨੂੰ ਜੰਗਲ ਤੋਂ ਬਾਹਰ ਜਾਣ ਤੋਂ ਵਰਜਿਆ, ਪਰ ਸੀਤਾ ਦੀ ਵਿਗੜਦੀ ਹਾਲਤ ਦੇਖ ਉਸ ਦੇ ਪਿਤਾ ਨੇ ਲੋਕਾਂ ਦੀ ਇੱਕ ਨਾ ਮੰਨੀ। ਉਹ ਸੀਤਾ ਨੂੰ ਚੁੱਕ ਕੇ ਲੰਮਾ ਪੈਂਡਾ ਤੈਅ ਕਰਦਾ ਹੋਇਆ ਜੰਗਲ ਤੋਂ ਬਾਹਰ ਨਿਕਲਿਆ। ਜੰਗਲ ਤੋਂ ਬਾਹਰ ਉਹਨਾਂ ਪਹਿਲੀ ਵਾਰ ਇੱਕ ਲੰਮੀ ਸੜਕ ਦੇਖੀ ਜੋ ਸ਼ਹਿਰ ਵੱਲ ਜਾਂਦੀ ਸੀ। ਪੈਦਲ ਤੁਰਦਿਆਂ ਵੇਖ ਇੱਕ ਰਹਿਮਦਿਲ ਬੈਲ ਗੱਡੀ ਵਾਲੇ ਨੇ ਉਹਨਾਂ ਨੂੰ ਆਪਣੇ ਨਾਲ ਬਿਠਾ ਲਿਆ ਤੇ ਕੁਨੂਰ ਸ਼ਹਿਰ ਪਹੁੰਚ ਕੇ ਉਹਨਾਂ ਨੂੰ ਹਸਪਤਾਲ ਅੱਗੇ ਉਤਾਰ ਦਿੱਤਾ। ਸੀਤਾ ਦੇ ਪਿਤਾ ਨੇ ਹਸਪਤਾਲ ਦਾ ਨਾਂ ਹੀ ਪਹਿਲੀ ਵਾਰ ਸੁਣਿਆ ਸੀ। ਹਸਪਤਾਲ ਦੇ ਐਮਰਜੈਂਸੀ ਵਾਰਡ ਵਿੱਚ ਉਸ ਨੂੰ ਦਾਖਲ ਕਰਵਾ ਸੀਤਾ ਦਾ ਇਲਾਜ ਸ਼ੁਰੂ ਹੋ ਗਿਆ। ਉਸ ਦੇ ਪੈਰਾਂ 'ਤੇ ਪਲਸਤਰ ਚੜ੍ਹਾ ਦਿੱਤਾ ਗਿਆ ਤੇ ਜਨਰਲ ਵਾਰਡ ਵਿੱਚ ਉਸ ਨੂੰ ਬੈੱਡ ਅਲਾਟ ਕਰ ਦਿੱਤਾ ਗਿਆ। House surgeon doctor Krishna Rajan ਬਹੁਤ ਹੀ ਮਿੱਠੇ ਤੇ ਮਿਲਾਪੜੇ ਸੁਭਾਅ ਦਾ ਸੀ। ਜਦੋਂ ਉਹ ਸੀਤਾ ਦੇ ਪਲਸਤਰ ਦਾ ਨਿਰੀਖਣ ਕਰਨ ਆਇਆ ਤਾਂ ਉਸ ਨੇ ਹੱਸ ਕੇ ਨਰਸ ਨੂੰ ਕਿਹਾ, "ਇਹ ਸਾਡੇ ਕੋਲ ਕਈ ਮਹੀਨਿਆਂ ਤੱਕ ਰਹੇਗੀ। ਚਲੋ ਵੇਖਦੇ ਹਾਂ ਇਸ ਅਸੀਂ ਇਸ ਛੋਟੇ ਜਿਹੇ ਜੰਗਲੀ ਜੀਵ ਨੂੰ ਕੀ ਬਣਾ ਸਕਦੇ ਹਾਂ, ਜੋ ਜੰਗਲ ਦੇ ਇੱਕ ਟੋਏ ਵਿੱਚ ਡਿੱਗ ਕੇ ਆਪਣੀਆਂ ਦੋਵੇਂ ਲੱਤਾਂ ਤੁੜਵਾ ਬੈਠਾ ਹੈ।" ਸੀਤਾ ਨੂੰ ਡਾਕਟਰ ਰਾਜਨ ਬਹੁਤ ਪਸੰਦ ਆਇਆ। ਉਹ ਹਰ ਰੋਜ਼ ਸਵੇਰ ਵੇਲੇ ਉਸ ਦੀ ਉਡੀਕ ਕਰਦੀ। ਉਹ ਖੁਸ਼ੀ-ਖੁਸ਼ੀ ਉਸ ਨਾਲ ਆਪਣੀ ਬੋਲੀ ਵਿੱਚ ਗੱਲਾਂ ਕਰਦੀ, ਜਦੋਂ ਕਿ ਡਾਕਟਰ ਰਾਜਨ ਤਾਮਿਲ ਜਾਂ ਅੰਗਰੇਜ਼ੀ ਵਿੱਚ ਗੱਲ ਕਰਦੇ ਸੀ। ਉਹ ਦੋਵੇਂ ਇੱਕ ਦੂਜੇ ਦੀ ਭਾਸ਼ਾ ਨਹੀਂ ਸਮਝਦੇ ਸਨ, ਪਰ ਦੋਵੇਂ ਹੀ ਇੱਕ ਦੂਜੇ ਦੀਆਂ ਗੱਲਾਂ ਦੇ ਭਾਵ ਅਰਥ ਸਮਝਣ ਲੱਗ ਪਏ।
ਉਹ ਹਰ ਮੁਲਾਕਾਤ ਵਿੱਚ ਡਾਕਟਰ ਕੋਲੋਂ ਤਾਮਿਲ ਤੇ ਅੰਗਰੇਜ਼ੀ ਦੇ ਕੁਝ ਸ਼ਬਦ ਸੁਣ ਯਾਦ ਕਰ ਲੈਂਦੀ। ਹਸਪਤਾਲ ਵਿੱਚ ਰਹਿੰਦਿਆਂ ਉਸ ਨੇ ਕੰਮ ਚਲਾਊ ਤਾਮਿਲ ਤੇ ਅੰਗਰੇਜ਼ੀ ਸਿੱਖ ਲਈ ਸੀ। ਉਸ ਦਾ ਪਿਤਾ ਹਸਪਤਾਲ ਦੇ ਨੇੜੇ ਇੱਕ ਬਾਗ ਵਿੱਚ ਦਿਹਾੜੀ 'ਤੇ ਕੰਮ ਕਰਨ ਲੱਗ ਪਿਆ। ਲਗਭਗ ਛੇ ਮਹੀਨੇ ਬੀਤ ਗਏ। ਹੌਲੀ-ਹੌਲੀ ਸੀਤਾ ਦੇ ਪੈਰਾਂ ਵਿੱਚ ਜਾਨ ਲੱਗਣ ਆਉਣ ਲੱਗੀ ਤੇ ਅਖੀਰ ਉਹ ਦਿਨ ਵੀ ਆ ਗਿਆ ਜਦੋਂ ਉਸ ਨੂੰ ਹਸਪਤਾਲ ਵਿੱਚੋਂ ਛੁੱਟੀ ਮਿਲਣੀ ਸੀ। ਪਿੰਡ ਜਾ ਕੇ ਸੀਤਾ ਰੁੱਖਾਂ ਦੀ ਛਾਵੇਂ ਨਰਮ ਘਾਹ 'ਤੇ ਬੈਠੀ ਸੋਚਦੀ ਰਹਿੰਦੀ, ਖੁਦ ਨਾਲ ਗੱਲਾਂ ਕਰਦੀ ਰਹਿੰਦੀ। ਉਹ ਹਰ ਸਮੇਂ ਡਾਕਟਰ ਰਾਜਨ ਨੂੰ ਯਾਦ ਕਰਦੀ। ਸੀਤਾ ਤੇ ਉਸਦੇ ਪਿਤਾ ਨੇ ਜਾਣ ਲਿਆ ਸੀ ਕਿ ਰੰਗਾ ਦੇਵਤਾ ਦੀ ਧਰਤੀ ਤੋਂ ਪਰ੍ਹਾਂ ਹੋਰ ਵੀ ਕੋਈ ਦੁਨੀਆ ਹੈ ਅਤੇ ਇਹ ਵੀ ਜਾਣ ਲਿਆ ਸੀ ਕਿ ਇਹਨਾਂ ਪਹਾੜੀਆਂ ਤੋਂ ਪਾਰ ਜਾਣ 'ਤੇ ਰੰਗਾ ਦੇਵਤਾ ਨਾਰਾਜ਼ ਨਹੀਂ ਹੁੰਦਾ। ਹਸਪਤਾਲ ਵਾਲੇ ਡਾਕਟਰ ਰਾਜਨ ਨੇ ਲਿਖਾ ਪੜ੍ਹੀ ਕੀਤੀ ਕਿ ਜੰਗਲ ਦੇ ਆਦਿਵਾਸੀ ਇਰੂਲਾ ਕਬੀਲੇ ਦੀ ਵੀ ਇੱਕ ਕੁੜੀ ਉਸ ਦੇ ਇਲਾਜ ਅਧੀਨ ਰਹੀ ਹੈ। ਇਸ ਕਬੀਲੇ ਦਾ ਇਤਿਹਾਸ ਭਾਰਤ ਦੇ ਇਤਿਹਾਸ ਨਾਲੋਂ ਕਿਤੇ ਵੱਧ ਪੁਰਾਣਾ ਹੈ। ਕਬੀਲੇ ਦੇ ਇਸ ਅਣਜਾਣ ਪਿੰਡ ਵੱਲ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ। ਇਸ ਖ਼ਤੋ ਕਿਤਾਬਤ ਦਾ ਅਸਰ ਇਹ ਹੋਇਆ ਕਿ ਸਰਕਾਰ ਨੇ ਇੱਕ ਵਫ਼ਦ ਸਰਵੇਖਣ ਕਰਨ ਲਈ ਉਸ ਪਿੰਡ ਭੇਜਿਆ। ਇਸ ਵਫ਼ਦ ਦਾ ਮੁਖੀਆ ਸੀ ਜੋ ਉਹ ਫ਼ੌਜ ਦਾ ਸੇਵਾ ਮੁਕਤ ਮੁਕਤ ਅਫ਼ਸਰ ਮੇਜਰ ਗਾਂਗੁਲੀ ਸੀ। ਉਸ ਦੇ ਨਾਲ ਦੋ ਨੌਜਵਾਨ ਪ੍ਰਸ਼ਾਸਨਿਕ ਅਧਿਕਾਰੀ ਸਨ। ਸਾਰੇ ਪਿੰਡ ਵਿੱਚ ਸਿਰਫ਼ ਸੀਤਾ ਹੀ ਸੀ ਜੋ ਤਾਮਿਲ ਤੇ ਅੰਗਰੇਜ਼ੀ ਜਾਣਦੀ ਸੀ। ਉਹ ਆਪਣੇ ਲੋਕਾਂ ਤੇ ਵਫ਼ਦ ਦਰਮਿਆਨ ਪੁਲ ਬਣ ਗਈ। ਮੇਜਰ ਗਾਂਗੁਲੀ ਸੀਤਾ ਦੀ ਚੁਸਤੀ ਤੇ ਲਿਆਕਤ ਤੋਂ ਬਹੁਤ ਪ੍ਰਭਾਵਿਤ ਹੋਇਆ। ਤਿੰਨ-ਚਾਰ ਮਹੀਨਿਆਂ ਬਾਅਦ ਕੁੰਨੂਰ ਦੇ ਜ਼ਿਲ੍ਹਾ ਮੈਜਿਸਟ੍ਰੇਟ ਦੇ ਦਫ਼ਤਰ ਵੱਲੋਂ ਇੱਕ ਖਾਕੀ ਵਰਦੀ ਵਾਲਾ ਹਰਕਾਰਾ ਸੀਤਾ ਦੇ ਘਰ ਪਾਰਸਲ ਲੈ ਕੇ ਪਹੁੰਚਿਆ। ਹਰਕਾਰੇ ਨੇ ਉਹਨਾਂ ਨੂੰ ਖ਼ਤ ਪੜ੍ਹ ਕੇ ਸੁਣਾਇਆ। ਮੇਜਰ ਗਾਂਗੁਲੀ ਦੀ ਸਿਫ਼ਾਰਿਸ਼ 'ਤੇ ਸੀਤਾ ਦੀ ਪੜ੍ਹਾਈ ਲਈ ਗਰਾਂਟ ਦੇਣ ਦੀ ਪੇਸ਼ਕਸ਼ ਕੀਤੀ ਗਈ ਸੀ। ਇਸ ਵਿੱਚ ਡੋਡਾ ਦੇ ਪਬਲਿਕ ਸਕੂਲ ਵਿੱਚ ਰਾਖਵੀਂ ਸੀਟ 'ਤੇ ਮੁਫ਼ਤ ਪੜ੍ਹਾਈ, ਖਾਣਾ-ਪੀਣਾ, ਰਹਿਣਾ-ਸਹਿਣਾ, ਕੱਪੜੇ, ਬੂਟ, ਜੁਰਾਬਾਂ ਤੇ ਹੋਰ ਚੀਜ਼ਾਂ ਦੀ ਵੀ ਮੁਫ਼ਤ ਸਪਲਾਈ ਸ਼ਾਮਿਲ ਸੀ। ਜਦੋਂ ਸੀਤਾ ਦੇ ਸਕੂਲ ਜਾਣ ਦਾ ਦਿਨ ਨੇੜੇ ਆਇਆ ਤਾਂ ਸਾਰਾ ਪਿੰਡ ਫਿਰ ਵਿਰੋਧ ਵਿੱਚ ਖੜ੍ਹਾ ਹੋ ਗਿਆ। ਸੀਤਾ ਦੇ ਪਿਤਾ ਨੇ ਲੋਕਾਂ ਦੇ ਵਿਰੋਧ ਨੂੰ ਦਰਕਿਨਾਰ ਕਰ ਦਿੱਤਾ ਕਿਉਂਕਿ ਉਹ ਜੰਗਲ ਤੋਂ ਪਰ੍ਹਾਂ ਦੀ ਦੁਨੀਆ ਦੇਖ ਆਇਆ ਸੀ। ਬਾਰਾਂ ਵਰ੍ਹਿਆਂ ਦੀ ਇਸ ਬੱਚੀ ਸੀਤਾ ਵਾਸਤੇ ਸਕੂਲ ਦੇ ਮੁੱਢਲੇ ਦਿਨ ਸੌਖੇ ਨਹੀਂ ਸਨ। ਖਾਂਦੇ-ਪੀਂਦੇ ਘਰਾਂ ਦੀਆਂ ਕੁੜੀਆਂ ਵਾਸਤੇ ਉਹ ਬਾਹਰਲੀ ਤੇ ਓਪਰੀ ਸ਼ੈਅ ਸੀ, ਇੱਕ ਜੰਗਲੀ ਜੀਵ।
ਨੰਗੇ ਫਰਸ਼ 'ਤੇ ਸੌਣ ਵਾਲੀ ਕੁੜੀ ਨੂੰ ਗੱਦੇਦਾਰ ਬੈੱਡ 'ਤੇ ਨੀਂਦ ਨਹੀਂ ਸੀ ਆਉਂਦੀ। ਉਸ ਨੂੰ ਟੂਥਬਰੱਸ਼ ਨਾਲ ਦੰਦ ਸਾਫ਼ ਕਰਨ ਦਾ ਤੇ ਵਾਲ ਵਾਹੁਣ ਦਾ ਬਿਲਕੁਲ ਨਹੀਂ ਸੀ ਪਤਾ। ਉਸ ਨੂੰ ਟੇਬਲ 'ਤੇ ਬਹਿ ਕੇ ਕਾਂਟੇ ਛੁਰੀ ਨਾਲ ਖਾਣਾ ਬਹੁਤ ਔਖਾ ਲੱਗਦਾ ਸੀ। ਉਹ ਸਭ ਤੋਂ ਛੋਟੀ ਕਲਾਸ ਵਿੱਚ ਸਭ ਤੋਂ ਵੱਡੀ ਕੁੜੀ ਸੀ ਤੇ ਬੜੀ ਮੁਸ਼ਕਲ ਨਾਲ ਅੱਖਰ ਗਿਆਨ ਹਾਸਲ ਕਰ ਰਹੀ ਸੀ। ਇਸ ਤੋਂ ਬਾਅਦ ਜੋ ਵੀ ਕਹਾਣੀ ਹੈ, ਉਹ ਤੁਹਾਨੂੰ ਅਗਲੇ ਪਾਰਟ ਦੇ ਵਿੱਚ ਦੱਸਿਆ ਜਾਏਗਾ। ਕਿਰਪਾ ਕਰਕੇ ਇਸ ਚੈਨਲ ਦੇ ਨਾਲ ਜੁੜੇ ਰਹੋ ਤਾਂ ਜੋ ਤੁਹਾਨੂੰ ਵਧੀਆ ਵਧੀਆ ਕਹਾਣੀਆਂ, ਪ੍ਰੇਰਨਾਤਮਕ ਕਹਾਣੀਆਂ ਤੇ ਗੁਰੂ ਸਾਹਿਬਾਨ ਦੀਆਂ ਸਾਖੀਆਂ ਸੁਣਨ ਨੂੰ ਮਿਲਿਆ ਕਰਨਗੀਆਂ। ਤੇ ਸ਼ੇਅਰ ਕਰ ਦੇਣਾ ਜੀ।